बहुत प्राउड फील कर रही हूँ कि मुझे अवार्ड मिला है और मैं सबको धन्यवाद करना चाहती हूँ कि उन्होंने वैसे इतनी बड़ी खुशी दी करी और स्पेशली मैं अपने पेरेंट्स को, को थैंक पेरें। यू करना चाहती हूँ उन्होंने मेरे बहुत कुछ किया ਨਾਲ ਮੈਂ ਦੇਖਾਂ ਅੱਜ ਆਪਣੇ ਸਮਾਜ ਵਾਸਤੇ ਆਪਣੇ ਸ਼ਹਿਰ ਵਾਸਤੇ ਕਿਉਂਕਿ ਮੈਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹੈ ਆਪਣੇ ਸ਼ਹਿਰ ਦੇ ਵਾਸਤੇ ਜਿਹੜੀ ਪਦਵੀ ਨੇ ਮਨੁਸਾਨ ਨੂੰ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈਆਂ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਸਾਨੂੰ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ ਐਮ ਐਲ ਏ ਸਾਹਿਬ ਐਮ ਪੀ ਸਾਹਿਬ ਆਪਣੇ ਡੀ ਸੀ ਸਾਹਿਬ ਸਭ ਨੇ ਇਕੱਠੇ ਹੋ ਕੇ ਜਿਹੜਾ ਇਹ ਰੋਡ ਸ਼ੋਅ ਪਲਾਨ ਕੀਤਾ ਹੈ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਕਰੇ ਬੇਟੀ ਨੂੰ ਹੋਰ ਪਰਮਾਤਮਾ ਹਿੰਮਤ ਬਖਸ਼ੇ ਤੇ ਹੋਰ ਆਪਣੀਆਂ ਚੜ੍ਹਾਇਆਂ ਚੜ੍ਹੇ ਤੇ ਦੇਸ਼ ਦਾ ਨਾਮ ਰੋਸ਼ਨ ਕਰੇ ਬੱਟੀ ਬੱਚੀ ਸ਼ਾਨਵੀ ਸੂਦ ਨੇ ਰੋਪੜ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਜਿੱਥੇ ਪਿਛਲੇ 1.5 ਸਾਲ ਦੇ ਸਮੇਂ ਚ ਸ਼ਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇਹ ਛੋਟੀ ਉਮਰ ਚੜ ਕੇ ਆਈ ਹੈ ਬਹੁਤ ਨਾਮੀ ਵਰਲਡ ਦੀ ਪਰਬਤ ਅਰੁਹੀ ਬਣੀ ਹੈ ਮਾਊਂਟੇਨਰ ਬਣੀ ਹੈ ਅੱਜ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਕਿ ਸਾਨਵੀ ਸੂਤ ਦੇ ਹੌਸਲੇ ਨੂੰ ਦੇਖਦੇ ਹੋਏ ਸਾਨਵੀ ਸੂਤ ਦੀ ਮਿਹਨਤ ਨੂੰ ਦੇਖਦੇ ਹੋਏ ਸਾਨਵੀ ਸੂਤ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਤ ਨੂੰ ਮਿਲਿਆ ਜਿਹਦੇ ਲਈ ਜਿੱਥੇ ਸਾਨਵੀ ਸੂਤ ਦਾ ਵਧਾਈ ਦੇ ਪਾਤਰ ਹੈ ਉੱਥੇ ਸਾਨਵੀ ਸੂਤ ਦੇ ਸਾਡੇ ਫਾਦਰ ਸਾਹਿਬ ਖੜੇ ਨੇ ਦੀਪਕ ਸੂਤ ਜੀ ਹੋਸ ਸਾਹਿਬ ਨੇ ਸਾਡੇ ਘੁੰਮਣ ਸਾਹਿਬ ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਪਾਲ ਪੁਰਸਕਾਰ ਮਿਲਿਆ ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨ ਵੀ ਸੂਤ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣਗੇ